ਗੱਲਬਾਤ ਹੋਈ ਹੈ ਜਿਹੜੀ ਡੈਡ ਬੋਡੀ ਦੀ?
ਗੱਲ ਮੇਰਾ ਪਹਿਲਾਂ ਬੇਟਾ ਪੂਰਾ ਹੋਇਆ। ਮੈਂ ਤਾਂ ਬੇਹੋਸ਼ ਪਈ ਰਹਿੰਦੀ ਸੀ, ਬਿਮਾਰ ਰਹਿੰਦੀ ਸੀ। ਕਿਸੇ ਨੇ ਨੀ ਮੈਨੂੰ, ਉਹਦੇ ਭਰਾਵਾਂ ਨੇ ਨਾ ਮੇਰੀ ਜਠਾਣੀਆਂ ਦਰਾਣੀਆਂ ਕਿਸੇ ਨੇ ਨੀ ਪੁੱਛਿਆ ਮੈਨੂੰ ਆ ਕੇ। ਮੈਂ ਤਾਂ ਬੇਹੋਸ਼ ਰਹਿੰਦੀ ਸੀ। ਮਾੜੀ ਜਿਹੀ ਹੋਸ਼ ਆਈ ਮੈਨੂੰ, ਮੈਂ ਆਪਣੇ ਪੇਕਿਆਂ ਨੂੰ ਫੋਨ ਕੀਤਾ, ਉਹ ਲੈ ਕੇ ਗਏ। ਮੇਰਾ ਤੇ ਇਲਾਜ ਚੱਲ ਰਿਹਾ ਸੀ। ਵੱਡਾ ਭਰਾ ਕਹਿੰਦਾ ਸੰਜੂ ਨੂੰ ਤੇ ਤੂੰ ਨਾ ਜੋਤੀ ਨੂੰ ਨਾ ਇੱਥੇ ਭੇਜਿਆ ਇਸ ਘਰ 'ਚ। ਬੇਟਾ ਹੁਣ ਵੀ ਇਹ ਠੀਕ ਸੀਗੇ। ਇਹ ਵੱਡਾ ਨੂੰ ਇੱਥੋਂ ਲੈ ਕੇ ਗਿਆ, ਇਹਨਾਂ ਨੇ ਰਲ ਕੇ ਮਾਰਿਆ ਸਾਰਿਆਂ ਨੇ ਮੇਰੇ ਬੰਦੇ ਨੂੰ ਵੀ। ਜਾਇਦਾਦ ਪਿੱਛੇ ਫੇਰਿਆ ਸਾਰੇ। ਤਾਈ ਕਹਿੰਦੇ ਕਿ ਬੇਟੇ ਦਾ ਸੰਸਕਾਰ ਵੀ ਉੱਥੇ ਹੀ ਕਰਿਓ ਪੇਕੇ ਹੀ।
ਅੱਜ ਕੋਈ ਡੈੱਡ ਬੋਡੀ ਲੈ ਕੇ ਆਇਆ, ਕੌਣ ਲੈ ਕੇ ਆਇਆ?
ਮੈਨੂੰ ਨੀ ਪਤਾ ਭਾਜੀ, ਗੇਟ ਖੜਕਿਆ, ਮੈਂ ਖੋਲਿਆ, ਐਂਬੂਲੈਂਸ ਆਈ ਹੈ। ਮੈਨੂੰ ਨਹੀਂ ਪਤਾ ਹੈਗਾ ਉੱਥੇ ਰੱਖ ਕੇ ਚੱਲ ਗਈ, ਮੈਂ ਇਕੱਲੀ ਘਰ ਹੀ।
ਕੀ ਲੱਗਦਾ ਤੁਹਾਨੂੰ ਕੀ ਹੋਇਆ ਇਹਦੇ ਨਾਲ?
ਮੈਨੂੰ ਲੱਗਦਾ ਇਹਨਾਂ ਨੇ ਰਲ ਕੇ ਮਾਰਿਆ ਮੇਰੇ ਬੰਦੇ ਨੂੰ ਸਾਰਿਆਂ ਨੇ, ਸਾਰੇ ਰਲ ਰਹੇ ਮੇਰੇ ਬੰਦੇ ਨਾਲ ਮਾਰਿਆ ਇਹਨਾਂ ਨੇ ਹੀ।
ਕਿਹਨਾਂ ਨੇ ਮਾਰਿਆ?
ਮੇਰੇ ਜੇਠ ਹੁਣੇ ਸਾਰੇ ਰਲ ਰਹੇ, ਦੋ ਕੁੜੀਆਂ ਹੋਰ ਵੀ ਆ ਕਲਿਆਰੀ ਦੀਆਂ। ਉਹੀ ਐਂਬੂਲੈਂਸ ਵਾਲੇ ਮੈਨੂੰ ਕਹਿ ਕੇ ਗਏ ਆ ਕਿ ਉਹ ਕੁੜੀਆਂ ਰੇ ਕਰਦੀਆਂ ਹੀ ਹੋ ਚੁੱਕਣ। ਮੈਂ ਉਹਨਾਂ ਕੋਲ ਮੇਰਾ ਨੰਬਰ ਵੀ ਆਈ, ਉਹਨਾਂ ਨੇ ਮੈਨੂੰ ਵੀ ਨੀ ਫੋਨ ਕਰਕੇ ਦੱਸਿਆ ਕੀ ਗੱਲ ਹੈ, ਕੀ ਨਹੀਂ। ਘਰੋਂ ਚੰਗੇ ਭਲੇ ਹੀ ਇੱਥੇ।
ਕਿੰਨੀ ਦੇਰ ਦੀ ਰੰਜਿਸ਼ ਚੱਲਦੀ ਪਈ ਸੀ ਇਹਦੇ ਨਾਲ?
ਮੈਂ ਤੇ ਹੁਣ ਆਈ ਹਾਂ, 15 ਦਿਨ ਹੋਏ ਨੇ ਮੈਂ ਹੁਣ ਆਈ ਹਾਂ। ਮੈਂ ਬਿਮਾਰ ਹੀ, ਫਿਰ ਮੈਂ ਆਪਣੇ ਮਾਂ ਪਿਓ ਨੂੰ ਕਹਿਣਾ ਸੀ ਦਵਾਈ ਵੱਲੋਂ ਦਵਾਈ ਲੈ ਕੇ ਆਈ ਹਾਂ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੈਂ ਹੀ ਕਹਿੰਦੀ ਕਿ ਮੈਨੂੰ ਇਨਸਾਫ ਦਿੱਤਾ ਜਾਏ। ਮੈਨੂੰ ਮੇਰੇ ਬੱਚੇ ਨੂੰ ਮਰਵਾੜਿਆ, ਹੁਣ ਮੈਂ ਮੇਰੇ ਬੰਦੇ ਨੂੰ ਮਰਵਾੜਿਆ ਇਹਨਾਂ ਨੇ।
ਆਪੋ ਦਾ ਝਗੜਾ ਸੀਗਾ ਤੇ ਸਾਨੂੰ ਤਾਂ ਪਤਾ ਨਹੀਂ ਕੁਛ ਵੀ। ਅਸੀਂ ਤੇ ਇਹਦੇ ਲਾਗੇ ਥੋੜ੍ਹਾ ਸਾਡਾ ਘਰ ਇਹਦੇ ਤੋਂ ਥੋੜ੍ਹੀ ਦੂਰ ਹੈ, 1 ਕਿਲੋਮੀਟਰ ਦੂਰ ਹੈ। ਇਹਨਾਂ ਨੇ ਉਹਨੂੰ ਮਾਰ ਕਟਾਈ ਕਰਕੇ ਤੇ ਸਹੁਰੇ ਆਏ ਆ, ਉਹਨਾਂ ਨੇ ਮਾਰ ਕਟਾਈ ਕੀਤੀ ਇਹਦੇ ਨਾਲ। ਮਾਰ ਕਟਾਈ ਕਰਕੇ ਇਹਨੂੰ ਕਮਰੇ 'ਚ ਕਿਤੇ ਡੱਕਿਆ ਹੋਇਆ ਸੀ। ਉਹ ਜਾਨ ਬਚਾ ਕੇ ਆਪਣੀ ਘਰੋਂ ਕਿਤੇ ਨਿਕਲ ਗਿਆ, ਜੋ ਪਤਾ ਲੱਗਿਆ ਸਾਨੂੰ ਅੱਜ। ਸਾਨੂੰ ਸਵੇਰੇ ਪਤਾ ਲੱਗਿਆ ਜਿਸ ਵੇਲੇ ਐਂਬੂਲੈਂਸ ਇਹਨੂੰ ਲੈ ਕੇ ਆ ਗਈ ਹੈ ਘਰ, ਇਹਦੀ ਡੈੱਡ ਬੋਡੀ ਨੂੰ ਕਹਿੰਦੇ ਆ ਪੂਰਾ ਹੋ ਗਿਆ। ਤੇ ਹੁਣ ਆਹ ਗਲੀ ਮੁਹੱਲੇ ਵਾਲਿਆਂ ਨੂੰ ਪਤਾ ਲੱਗਿਆ ਵੀ ਇਹਦੇ ਨਾਲ ਤੇ ਮਾਰ ਕਟਾਈ ਬਹੁਤ ਹੋਈ ਹੈ ਤੇ ਗਲੀ ਦੇ ਵਿੱਚ ਇਹਨਾਂ ਨੂੰ ਸ਼ਰੇਆਮ ਕੁੱਟਿਆ ਇਹਨਾਂ ਨੇ, ਚਾਰ ਪੰਜ ਜਣਿਆਂ ਨੇ। ਇਹਦੇ ਸਾਲਾ ਸੀਗਾ, ਸਾਲੀ ਸੀਗੀ, ਉਹਦਾ ਮੁੰਡਾ ਸੀਗਾ, ਉਹਦੀ ਕੁੜੀ ਸੀਗੀ। ਇਹਨਾਂ ਨੇ ਚਾਰ ਪੰਜ ਜਣਿਆਂ ਰਲ ਕੇ ਤੇ ਬੜਾ ਕੁੱਟਿਆ ਜੀ ਉਹਨੂੰ। ਤੇ ਉਹਦੇ ਪਤਾ ਨਹੀਂ ਗੁੱਝੀ ਸੱਟ ਲੱਗ ਗਈ, ਕੁਛ ਕੀ ਹੋ ਗਿਆ, ਉਹ ਵਿਚਾਰਾ ਨਹੀਂ ਸਹਿ ਸਕਿਆ। ਇੰਨੇ ਬੇਦਰਦੀ ਨਾਲ ਕੁੱਟਿਆ ਸੀਗਾ ਉਹਨੂੰ, ਨਹੀਂ ਸਹਿ ਸਕਿਆ, ਦਮ ਦੇ ਗਿਆ ਜੀ।
ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕੋਈ ਐਂਬੂਲੈਂਸ ਤੇ ਇੱਕ ਡੈੱਡ ਬੋਡੀ ਇੱਕ ਜਿਹੜੀ ਆ ਆਈ ਹੈ ਜੰਮੂ ਕਲਿਆਰੀ।
ਉਹ ਇਨਫੋਰਮੇਸ਼ਨ ਮਿਲਣ ਤੇ ਅਸੀਂ ਇੱਥੇ ਮੌਕੇ ਤੇ ਆਏ ਹਾਂ ਤੇ ਪਤਾ ਲੱਗਾ ਕਿ ਵਿਨੋਦ ਕੁਮਾਰ ਸਨ of ਬੂਆ ਦਾਸ, ਵਾਸੀ ਜੰਮੂ ਕਲਿਹਾਰੀ ਦਾ ਜੀ, ਤੇ ਬੋਡੀ ਉਹਦੀ ਸਰ ਡੈੱਡ ਬੋਡੀ ਇੱਥੇ ਆਈ ਹੈ ਤੇ ਅਸੀਂ ਇੱਥੇ ਆਏ ਹਾਂ। ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਕਿ ਕੀ ਗੱਲਬਾਤ ਹੋਈ ਹੈ, ਕਿਉਂਕਿ ਜਿਹੜਾ ਲੇਡੀ ਇਹ ਕਹਿ ਰਹੀ ਹੈ, ਜਿਹੜੀ ਉਹਦੀ ਵਾਈਫ ਕਹਿ ਰਹੀ ਹੈ ਕਿ ਮੈਂ ਵੀ ਨਹੀਂ ਦਾਖਲ ਕਰਾਇਆ, ਜਿਹੜੇ ਉਹਦਾ ਬ੍ਰਦਰ ਕਹਿ ਰਿਹਾ ਕਿ ਅਸੀਂ ਵੀ ਦਾਖਲ ਨਹੀਂ ਕਰਾਇਆ, ਤੇ ਅਸੀਂ ਬਸ ਉਹ ਦੇਖ ਰਹੇ ਹਾਂ। ਉਹਦੇ ਗੋਡੇ ਤੇ ਸੱਟ ਹੈਗੀ ਹੈ ਇੱਕ, ਬਾਕੀ ਅਸੀਂ ਦੇਖ ਰਹੇ ਹਾਂ। ਗਾਂਹ ਆਪਾਂ ਜੋ ਵੈਰੀਫਾਈ ਹੋ ਕੇ ਬਾਕੀ ਬਿਆਨ ਜੋ ਲੈ ਕੇ ਅਗਲੀ ਕਾਰਵਾਈ ਆਪਾਂ ਕਰਨੀ ਹੈ।
ਸਰ, ਜਿਹੜੇ ਕਹਿੰਦੇ ਪਏ ਆ ਕਿ ਸਵੇਰੇ ਡੈੱਡ ਬੋਡੀ ਰੱਖ ਕੇ ਚਲੇ ਗਏ, ਕੌਣ ਸੀ ਉਹ?
ਹਾਂਜੀ।
ਕਿਹੜੇ ਡੈੱਡ ਬੋਡੀ ਰੱਖ ਕੇ ਚਲੇ ਗਏ, ਕੌਣ ਸੀ ਉਹ?
ਡੈੱਡ ਬੋਡੀ ਕਹਿੰਦੇ ਜੀ ਇੱਕ ਐਂਬੂਲੈਂਸ ਵਾਲਾ ਜਿਹੜੇ ਸਟਾਫ ਆ ਉਹਨਾਂ ਦਾ, ਇੱਕ ਲੇਡੀ ਕੋਈ ਸੀਮਾ ਕਹਿ ਰਹੇ ਜੀ।
ਕਿਹੜੇ ਹਸਪੀਟਲ ਤੋਂ ਆਈ ਸੀ ਐਂਬੂਲੈਂਸ?
ਚੌਹਾਨ ਮੈਡੀਸਿਟੀ ਕੋਟਲੀ ਤੋਂ ਆਈ ਬੋਡੀ।